ਸਾਰਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ ਜਿੱਦਾਂ ਤੁਸੀਂ ਜਾਣਦੇ ਹੋ ਅੱਜ 31 ਤਰੀਕ ਨੂੰ 31 ਮਈ ਨੂੰ ਸਾਡੇ ਜ਼ਿਲ੍ਹੇ ਦੇ ਵਿੱਚ ਮੌਕ ਡ੍ਰਿਲ ਹੋ ਰਹੀ ਹੈ ਜਿਹੜੀ ਸਰਕਾਰ ਦੇ ਸਾਨੂੰ ਦਿਸ਼ਾ ਨਿਰਦੇਸ਼ ਆਏ ਹਨ ਉਸ ਹਿਸਾਬ ਨਾਲ ਅਸੀਂ ਮੌਕ ਡ੍ਰਿਲ ਕਰ ਰਹੇ ਹੈਗੇ ਤੇ ਅੱਜ ਪਹਿਲਾਂ ਤਾਂ 6 ਵਜੇ ਰਣਜੀਤ ਐਵੇਨਿਊ ਦੇ ਵਿੱਚ ਜਿਹੜਾ ਦਸ਼ੇਰਾ ਗਰਾਊਂਡ ਹੈ ਉਹਦੇ ਵਿੱਚ ਇੱਕ ਸਿਮੂਲੇਸ਼ਨ ਐਕਸਰਸਾਈਜ਼ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਕੱਲ ਮੇਜਰ ਅਮਿਤ ਸਰੀਨ ਜੀ ਵੱਲੋਂ ਵੀ ਦੱਸਿਆ ਗਿਆ ਸਾਡੇ ਜ਼ਿਲ੍ਹੇ ਦੇ ਵਿੱਚ ਬਲੈਕ ਆਊਟ ਆਬਜ਼ਰਵ ਹੋਵੇਗਾ ਕੁਣ ਮੈਨੂੰ ਬਲੈਕਆਊਟ ਦੇ ਬਾਰੇ ਕਾਫੀ ਕਿਉਂਕਿ ਇਨਕੁਆਰੀਜ਼ ਆ ਰਹੀ ਸੀਗੀਆਂ ਇਸ ਲਈ ਮੈਂ ਦੁਬਾਰਾ ਤੁਹਾਡੇ ਸਾਹਮਣੇ ਆਈ ਹਾਂ ਸਪੈਸ਼ਲੀ ਤੁਹਾਡੀ ਜਿਹੜੀ ਐਕੁਐਰੀਜ਼ ਹੈਗੀ ਉਹਨਾਂ ਨੂੰ ਐਡਰੈਸ ਕਰਨ ਲਈ ਸਭ ਤੋਂ ਪਹਿਲਾਂ ਇੱਕ ਮੌਕ ਡਿਲ ਹੀ ਹੈ ਸੋ ਇਸ ਦੇ ਵਿੱਚ ਕੋਈ ਪੈਨਿਕ ਕਰਨ ਵਾਲੀ ਲੋੜ ਨਹੀਂ ਹੈ ਅਸੀਂ ਇਸ ਮੌਕ ਡਿਲ ਦੇ ਵਿੱਚ ਕਾਫੀ ਕੁਝ ਚੈੱਕ ਕਰਦੇ ਹਾਂ ਕਾਫੀ ਕੁਝ ਟੈਸਟ ਕਰਦੇ ਹਾਂ ਜਿਸ ਤਰੀਕੇ ਦੀ ਸਾਡੀ ਪ੍ਰੀਪੇਅਰਡਨੈਸ ਹੋਣੀ ਚਾਹੀਦੀ ਹੈ ਸਾਡੀ ਐਮਰਜੈਂਸੀ ਪ੍ਰੀਪੇਅਰਡਨੈਸ ਪਲੱਸ ਐਂਡ ਇਹ ਬਹੁਤ ਜ਼ਰੂਰੀ ਹੈ ਨੋਟ ਕਰਨਾ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਸੋ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਕੁਝ ਖੇਤਰ ਇਦਾਂ ਦੇ ਵੀ ਹੈਗੇ ਆ ਜਿੱਥੇ ਅਸੀਂ ਸੈਂਟਰਲੀ ਬਲੈਕਆਊਟ ਨਹੀਂ ਇੰਪਲੀਮੈਂਟ ਕਰਾਂਗੇ ਇਹਦਾ ਮਤਲਬ ਹੈ ਕਿ ਅਸੀਂ ਜਿਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਸੈਂਟਰਲੀ ਪਾਵਰ ਕੱਟ ਕਰ ਦਿੰਦੇ ਹੁੰਦੇ ਹਾਂ ਬਟ ਆਪਾਂ ਇਹ ਚਾਹੁੰਦੇ ਆ ਕਿ ਤੁਸੀਂ ਜਦੋਂ ਸਾਇਰਨ ਵੱਜਦਾ ਹੈ ਸਾਇਰਨ ਪਹਿਲਾਂ ਤਾਂ ਸਾਇਰਨ ਵਜੇਗਾ ਸਾਇਰਨ ਵਜਣ ਤੋਂ ਬਾਅਦ ਆਟੋ ਵਜੇ ਤੁਹਾਨੂੰ ਵਟਸਐਪ ਰਾਹੀਂ ਤੇ ਐਸਐਮਐਸ ਰਾਹੀਂ ਵੀ ਅਲਰਟ ਆਏਗਾ ਕਿ ਹੁਣ ਮੌਕ ਡ੍ਰਿਲ ਸ਼ੁਰੂ ਹੋ ਚੁੱਕੀ ਹੈ ਉਸ ਟਾਈਮ ਤੇ ਅਸੀਂ ਚਾਹਨੀ ਹੈ ਕਿ ਫੋਰ ਐਗਜ਼ਾਮਪਲ ਵੋਲਡ ਸਿਟੀ ਦੇ ਸਿਟੀਜ਼ਨਸ ਨੇ ਉਹ ਆਪਣੀਆਂ ਲਾਈਟਾਂ ਆਪਣੇ ਆਪ ਹੀ ਬੰਦ ਕਰਨ ਐਕਚੁਅਲੀ ਜਿਹੜੀ ਮੌਕ ਡ੍ਰਿਲ ਹੈ ਇਹ ਸਾਡੀ ਸਿਟੀਜ਼ਨਸ ਵੱਜੋਂ ਵੀ ਇੱਕ ਪ੍ਰੀਪੇਅਰਡਨੈਸ ਜਿਹੜੀ ਹੈ ਚੈੱਕ ਕਰ ਰਹੀ ਹੈ ਅਸੀਂ ਆਪਣੀ ਸਿਵਲ ਡਿਫੈਂਸ ਵੋਲੰਟੀਅਰਸ ਵੀ ਕਈ ਥਾਮਾਂ ਤੇ ਡਿਪਲੂਟ ਕਰ ਰਹੀ ਹੈ ਜੋ ਕਿ ਇਹ ਪੂਰੀ ਐਕਸਰਸਾਈਜ਼ ਨੂੰ ਆਬਜ਼ਰਵ ਕਰਨਗੇ ਕਿ ਸਿਟੀਜ਼ਨਸ ਵੱਲੋਂ ਕਿਸ ਤਰੀਕੇ ਦੀ ਪਾਲਣਾ ਹੋ ਰਹੀ ਹੈ ਸੋ ਵੈਦਰ ਇਟ ਇਜ਼ ਕਿ ਤੁਸੀਂ ਆਪਣੀਆਂ ਲਾਈਟਾਂ ਆਪ ਬੰਦ ਕਰ ਦਿੱਤੀਆਂ ਭਾਵੇਂ ਅਸੀਂ ਤੁਹਾਡੀ ਸੈਂਟਰਲ ਲਾਈਟ ਨਹੀਂ ਵੀ ਕੱਟੀ ਜਾਂ ਜਿੱਦਾਂ ਅਸੀਂ ਕਾਫੀ ਵਾਰੀ ਤੁਹਾਨੂੰ ਪਹਿਨਾ ਵੀ ਦੱਸਿਆ ਸੀਗਾ ਕਿ ਜਦੋਂ ਇਹ ਡ੍ਰਿਲ ਹੁੰਦੀ ਹੈ ਜਾਂ ਇੰਦਾ ਦਾ ਕੋਈ ਵੀ ਸਾਇਰਨ ਵੱਜਦਾ ਹੈ ਉਦੋਂ ਟ੍ਰੈਫਿਕ ਜਿਹੜਾ ਹੈਗਾ ਉਹਨੂੰ ਵੀ ਹੌਲਟ ਹੋਣਾ ਚਾਹੀਦਾ ਹੈ ਇਹਦੇ ਵੀ ਦੋ ਕਾਰਨ ਹੁੰਦੇ ਆ ਇੱਕ ਤਾਂ ਹੈ ਕਿ ਤੁਹਾਡੀ ਹੈਡਲਾਈਟਸ ਬੰਦ ਹੋਣੀਆਂ ਚਾਹੀਦੀਆਂ ਸੋਦਰ ਜੇਕਰ ਕੋਈ ਐਰ ਰੈਡ ਦੀ ਕੋਈ ਵਾਰਨਿੰਗ ਹੈਗੀ ਹੈ ਯੂ ਆਰ ਸੇਫ ਐਂਡ ਸੈਕੰਡਲੀ ਜਿਹੜੇ ਐਮਰਜੈਂਸੀ ਵਹੀਕਲਸ ਨੇ ਉਹਨਾਂ ਨੂੰ ਰਾਹ ਚਾਹੀਦਾ ਹੁੰਦਾ ਸੋ ਜਿਹੜੇ ਲੋਕ ਰੋਡਸ ਤੇ ਹੁੰਦੇ ਐ ਟ੍ਰੈਫਿਕ ਜਿਹੜਾ ਚੱਲ ਰਿਹਾ ਹੁੰਦਾ ਉਹਨੂੰ ਵੀ ਇਹਦੀ ਕੰਪਲਾਈਅੰਸ ਕਰਨ ਦੀ ਬਹੁਤ ਜ਼ਰੂਰੀ ਇੱਕ ਪਾਰਟ ਆਫ ਦਾ ਮੌਕ ਡ੍ਰਿਲ ਹੈਗਾ so we will be checking all these aspects so that we are fully prepared at all times and again main saariyan nu dasna chahoni hai ki ye mock drill hi hai gi ye te kafi lokane ye vi puchhe sega ki tusi atta ghanta kis tarah rakh re ho atta ghanta asi is tarah rakh re hage ji ki kyunki jithe jithe asi centrally power outage karde hain utthe asi ek dam hi power wapis nahi le aa sakde asi phases de vich leke aa wange ਸੋ ਸਾਡਾ ਇਹ ਪਲਾਨ ਹੈਗਾ ਕਿ ਲਾਸਟ ਪਰਸਨ ਨੂੰ ਜਿਹੜੀ ਪਾਵਰ ਹੈ ਉਹ 8:00 ਤੱਕ ਵਾਪਸ ਹੋ ਜੇ ਸੋ ਦ ਡ੍ਰਿਲ ਵਿਲ ਲਾਸਟ ਬੀਟਵੀਨ 8:00 ਟੂ 8:30 ਬਟ ਦ ਟਾਈਮ ਦ ਡਿਊਰੇਸ਼ਨ ਵਿਲ ਬੀ ਸ਼ਾਰਟ ਓਨਲੀ ਦ ਡਿਊਰੇਸ਼ਨ ਜਿਹੜੀ ਹੈਗੀ ਆ ਉਹ 15 ਮਿੰਟ ਦੀ ਹੀ ਹੋਵੇਗੀ ਬਟ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਬੀਟਵੀਨ 8:00 ਟੂ 8:30 ਜਿਹੜੀ ਇਹ ਸਾਰੀ ਐਕਸਰਸਾਈਜ਼ ਜਿਹੜੀ ਹੈ ਸਾਡੀ ਮੁਕੰਮਲ ਹੋ ਜਾਵੇ ਜੋ ਐਮਰਜੈਂਸੀ ਵਹੀਕਲਸ ਨੇ ਜਿੱਥੇ ਰਿਸਪੌਂਡ ਕਰਨਾ ਹੈ ਸਿਮੂਲੇਸ਼ਨ ਐਕਸਰਸਾਈਜ਼ ਦੇ ਵਿੱਚ ਉਹਨਾਂ ਨੂੰ ਤੁਸੀਂ ਵੀ ਰਸਤਾ ਦਿਓਗੇ ਤੁਸੀਂ ਵੀ ਦੇਖੋਗੇ ਕਿ ਐਜ਼ ਅ ਸਿਟੀਜ਼ਨ ਤੁਹਾਡੀ ਕੀ ਰਿਸਪੌਂਸਿਬਿਲਟੀਜ਼ ਹੈਗੀਆਂ ਵੈਨੈਵਰ देयर ਇਜ਼ ਸੱਚ ਕਾਈਂਡ ਆਫ ਅ ਡ੍ਰਿਲ ਜਾਂ ਜੇਕਰ ਇਦਾਂ ਦੀ ਕੋਈ ਵੀ ਪਰਿਸਥਿਤੀ ਪੈਦਾ ਹੁੰਦੀ ਹੈ ਤਾਂ ਐਜ਼ ਅ ਸਿਟੀਜ਼ਨ ਸਾਡੀ ਕੀ ਰਿਸਪੌਂਸਿਬਿਲਟੀਜ਼ ਨੇ ਅਸੀਂ ਤੁਹਾਨੂੰ ਇਹੀ ਰਿਕਵੈਸਟ ਕਰਦੇ ਹਾਂ ਕਿ ਤੁਸੀਂ ਉਹਦੀ ਵੀ ਜ਼ਰੂਰ ਪਾਲਣਾ ਕਰੋ ਤੇ ਇਹਦੀ ਡਿਟੇਲਡ ਵੀਡੀਓ ਆਲਰੇਡੀ ਮੇਜਰ ਅਮਿਤ ਸਰੀਨਜੀ ਵੱਲੋਂ ਰਿਲੀਜ਼ ਕੀਤੀ ਗਈ ਸੀਗੀ ਉਹ ਸਾਡੇ ADC UD ਨੇ ਐਂਡ ਹੀ ਇਜ਼ ਦਾ ਮੋਡਲ ਆਫੀਸਰ ਇਨ ਚਾਰਜ ਆਫ ਥਿਸ ਮਾਕਟਲ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦੀ ਆਂ ਕਿ ਅੱਜ ਦੀ ਜਿਹੜੀ ਮਾਕਟਲ ਹੈ ਉਹਦੇ ਵਿੱਚ ਜ਼ਰੂਰ ਤੁਸੀਂ ਕੋਆਪਰੇਟ ਕਰੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ